NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਮੂਹ ਨਵਾਂਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਸਮਾਰਟ ਰਾਸ਼ਨ ਕਾਰਡ ਜਿਹੜੇ ਸਾਡੇ ਲਾਭਪਾਤਰੀ ਹੈ, ਉਹਨਾਂ ਦੀ 100% ਈ-KYC ਕਰਨੀ ਜ਼ਰੂਰੀ ਹੈ। ਲੇਕਿਨ ਨਵਾਂਸ਼ਹਿਰ ਸ਼ਹਿਰ ਦੇ ਨਾਲ ਸੰਬੰਧਿਤ ਤਕਰੀਬਨ ਕਾਫੀ ਹਜੇ ਲਾਭਪਾਤਰੀ ਜਿਹੜੇ ਈ-KYC ਕਰਵਾਉਣ ਤੋਂ ਰਹਿੰਦੇ ਆ। ਇਸ ਸੰਬੰਧੀ ਜਿਹੜੇ ਪੈਂਡਿੰਗ ਸਾਡੇ ਲਾਭਪਾਤਰੀ ਹੈਗੇ ਆ, ਉਹਨਾਂ ਦੀਆਂ ਲਿਸਟਾਂ ਜਿਹੜੇ ਸਾਡੇ ਸ਼ਹਿਰ ਦੇ ਡਿਪੂ ਹੋਲਡਰ ਹੈ, ਉਹਨਾਂ ਨੂੰ ਮੁਹੱਈਆ ਕਰਵਾ ਦਿੱਤੀਆਂ ਗਈਆਂ ਆ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਪੂਰਾ ਸੰਪਰਕ ਕਰੀਏ। ਸੋ ਜਿੰਨੇ ਵੀ ਸਾਡੇ ਲਾਭਪਾਤਰੀ ਹੈਗੇ ਆ, ਆਪਣੀ ਈ-KYC ਕਰਵਾ ਲਓ, ਤਾਂ ਜੋ ਭਵਿੱਖ ਦੇ ਵਿੱਚ ਜਿਹੜੀਆਂ ਸਾਨੂੰ ਸਮੱਸਿਆਵਾਂ ਆਉਣੀਆਂ ਆ ਜਾਂ ਦਿੱਕਤਾਂ ਕੋਈ ਆਉਣਗੀਆਂ, ਉਹਨਾਂ ਤੋਂ ਬਚਿਆ ਜਾ ਸਕੇ। ਇਸ ਕਰਕੇ ਮੁੜ ਬੇਨਤੀ ਕਰਦਾ ਹਾਂ ਕਿ ਆਪਣੀ ਜਿਹੜੀ ਆ ਪੈਂਡਿੰਗ ਸਾਡੇ ਲਾਭਪਾਤਰੀ ਆ, ਆਪਣੀ ਈ-KYC ਕਰਵਾ ਲਓ, ਤਾਂ ਜੋ ਸਰਕਾਰ ਦਾ 100% ਈ-KYC ਦਾ ਜਿਹੜਾ ਟੀਚਾ ਹੈ, ਮੁਕੰਮਲ ਕੀਤਾ ਜਾ ਸਕੇ।
ਸਰ, ਅਗਰ ਜੇ ਕੋਈ ਲਾਭਪਾਤਰੀ ਈ-KYC ਨਹੀਂ ਕਰਵਾਉਂਦਾ ਫਿਰ?
ਜੇਕਰ ਕੋਈ ਲਾਭਪਾਤਰੀ ਈ-KYC ਨਹੀਂ ਕਰਵਾਉਂਦਾ ਤਾਂ ਜਿਹੜੀਆਂ ਸਾਡੀਆਂ PDS ਮਸ਼ੀਨਾਂ ਹੈਗੀਆਂ, ਉਹਨਾਂ 'ਚ ਉਹਦਾ ਨਾਮ ਨਹੀਂ ਬੋਲੇਗਾ ਤੇ ਉਹਦਾ ਜਿਹੜਾ ਅਨਾਜ ਵੀ ਬੰਦ ਹੋ ਸਕਦਾ ਹੈ, ਜਿਹੜਾ ਉਹਦਾ ਕੋਟਾ ਆ ਉਹ ਵੀ ਬੰਦ ਹੋ ਜਾਣਾ। ਇਸ ਕਰਕੇ ਅਸੀਂ ਵੱਧ ਤੋਂ ਵੱਧ ਹੈਲਪ ਕਰਨ ਲਈ ਤਿਆਰ ਹਾਂ। ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਵੀ ਹੈਗੇ ਆ, ਉਹਨਾਂ ਦੇ ਅਸੀਂ ਘਰ ਤੱਕ ਵੀ ਅਪਰੋਚ ਕਰਨ ਲਈ ਤਿਆਰ ਹਾਂ। ਜਿਹੜਾ ਸਾਡਾ ਮੰਡੀ ਦੇ ਵਿੱਚ ਕਰਿਆਮ ਰੋਡ 'ਤੇ ਦਫ਼ਤਰ ਆ, ਉੱਥੇ ਮੇਰੇ ਨਾਲ ਸੰਪਰਕ ਕੀਤਾ ਜਾ ਸਕਦਾ ਤੇ ਆਪਾਂ ਉਹਨਾਂ ਦੇ ਘਰ ਆ ਕੇ ਵੀ ਈ-KYC ਦਾ ਪੂਰਾ ਉਪਰਾਲਾ ਕਰਾਂਗੇ।
ਤੁਸੀਂ ਦੱਸਿਆ ਕਿ ਸੀਨੀਅਰ ਸਿਟੀਜ਼ਨ ਦਾ ਵਿਸ਼ੇਸ਼ ਪ੍ਰਬੰਧ ਹੈ, ਪਰ ਇਹਦੇ ਨਾਲ ਕਈ ਵਾਰੀ ਇਹ ਸੁਣਨ ਵਿੱਚ ਆਇਆ ਸੀਨੀਅਰ ਸਿਟੀਜ਼ਨ ਵੱਲੋਂ ਕਿ ਉਹਨਾਂ ਦੇ ਫਿੰਗਰਪ੍ਰਿੰਟ ਨਹੀਂ ਲੱਗਦੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਜਿਨ੍ਹਾਂ ਦੇ ਫਿੰਗਰਪ੍ਰਿੰਟ ਨਹੀਂ ਲੱਗਦੇ, ਉਹਨਾਂ ਨੂੰ ਆਪਾਂ ਪਹਿਲਾਂ ਕਿਹਾ ਸੀ ਕਿ ਆਪਣਾ ਜਿਹੜਾ ਆਧਾਰ ਕਾਰਡ ਅਪਡੇਟ ਕਰਵਾ ਲਓ। ਫਿਰ ਵੀ ਸਾਡੇ ਕੋਲ ਆਈ ਸਕੈਨਰਸ ਹੈਗੇ ਆ, ਉਹਨਾਂ ਦੇ ਨਾਲ ਵੀ ਆਪਾਂ ਉਹਨਾਂ ਨੂੰ ਸਹੂਲਤ ਦੇ ਸਕਦੇ ਹਾਂ। ਇਹੋ ਜਿਹੇ ਜਿਹੜੇ ਕੇਸ ਹੈਗੇ ਆ, ਸਾਡੇ ਮੰਡੀ ਦਫ਼ਤਰ ਵਿੱਚ ਸਾਡੇ ਨਾਲ ਸੰਪਰਕ ਕਰਨ ਤੇ ਆਪਾਂ ਖੁਦ ਜਾ ਕੇ ਉਹਨਾਂ ਦੇ ਘਰ ਜਿਹੜੀ ਈ-KYC ਕਰਾਂਗੇ।
ਔਰ ਜਿਹੜਾ ਸਾਡਾ ਲੋਕਲ ਸਾਡੀ ਡਿਮਾਂਡਸ ਹੈ, ਚਾਹੇ ਕੁਆਟਰਾਂ ਦੇ ਹਾਲਾਤ ਦੇਖ ਲਓ, ਮੈਂ ਕਈ ਵਾਰ ਤਲਵਾੜਾ ਆਉਂਦਾ, ਤੁਹਾਡਾ ਐਡੀ ਐਡੀ ਬੂਟੀ ਚੜ੍ਹੀ ਵੀ ਹੈ ਬਲਾਕਾਂ ਦੇ ਵਿੱਚ, ਉਹ ਕਿਹਨੇ ਸਾਫ਼ ਕਰਾਣੀ? ਮੈਨੇਜਮੈਂਟ ਨੇ। ਮੈਨੇਜਮੈਂਟ ਤੋਂ ਪ੍ਰੈਸ਼ਰ ਕਿਹਨੇ ਪਾਣਾ? ਅਸੀਂ ਪਾਣਾ। ਮੈਨੇਜਮੈਂਟ ਤੇ ਪ੍ਰੈਸ਼ਰ ਕਿਹਨੇ ਪਾਣਾ? ਅਸੀਂ ਲੋਕਾਂ ਨੇ ਪਾਣਾ। ਪਰ ਅਸੀਂ ਪਾ ਨਹੀਂ ਪਾਏ, ਅਸੀਂ ਮਾਨਤਾ ਲੈ ਕੇ ਬਹਿ ਗਏ। ਅਸੀਂ ਕਹਿੰਦੇ ਮਾਨਤਾ ਮਿਲ ਗਈ, ਬਸ ਠੀਕ ਹੈ, ਦੇਖਾਂਗੇ ਅਗਲੇ ਸਾਲ ਜਦ ਇਲੈਕਸ਼ਨ ਆਉਣਗੇ ਤਾਂ ਅਸੀਂ ਲੋਕਾਂ ਨੂੰ ਵਰਗਲਾ ਲਵਾਂਗੇ। ਹੁਣ ਲੋਕੀ ਇੰਨੇ ਮੂਰਖ ਨਹੀਂ ਹੈ, ਵਰਕਰ ਇੰਨੇ ਪਾਗਲ ਨਹੀਂ ਹੈ ਕਿ ਤੁਹਾਡੀ ਹਰ ਗੱਲ ਨੂੰ ਮੰਨ ਲੈਣਗੇ। ਨਹੀਂ ਮੰਨਦੇ। ਲੋਕਾਂ ਨੇ ਕੰਮ ਦੇਖਣਾ। ਅਗਰ ਅਸੀਂ ਕੰਮੇ ਨਹੀਂ ਕੀਤਾ ਤਾਂ ਇੱਥੇ ਖੜ੍ਹ ਕੇ ਅਸੀਂ ਰੌਲਾ ਕਿੱਦਾਂ ਪਾ ਸਕਦੇ?
ਸਾਨੂੰ ਪਤਾ ਸੀ ਓਮ ਪ੍ਰਕਾਸ਼ ਕਾਲੀਆ ਦੇ ਟਾਈਮ ਔਰ ਸਰਦਾਰ ਸੰਤੋਖ ਸਿੰਘ ਦੇ ਟਾਈਮ, ਮੈਂ ਉਦੋਂ ਤੋਂ ਤਲਵਾੜਾ ਆਂਦਾ, ਬੜੀ ਦੇਰ ਤੋਂ ਤਲਵਾੜਾ ਅਸੀਂ ਆਂਦੇ ਔਰ ਦੇਖਦੇ ਰਹੇ ਆਪਾਂ ਇੱਥੇ ਦਾ ਕੰਮ। ਕਦੇ ਧੁਰਾ ਹੁੰਦਾ ਤਾਂ ਯੂਨੀਅਨ ਦਾ, ਤਲਵਾੜੇ ਤੋਂ ਇੱਕ ਆਵਾਜ਼ ਪੈਂਦੀ ਸੀ, ਨੰਗਲ, ਸੁੰਦਰ ਨਗਰ, ਸਾਰੇ ਲੋਕ ਇਕੱਠੇ ਹੋ ਜਾਂਦੇ ਤੇ। ਔਰ ਅੱਜ ਤਲਵਾੜਾ ਸਾਡਾ, ਮੈਂ ਹੈਰਾਨ ਹਾਂ ਦੇਖ ਕੇ, ਆ ਬੰਦੇ ਵੀ ਸਾਡਾ ਉੱਠ ਕੇ ਸੁਣਨ ਨੂੰ ਗੱਲ ਨੂੰ ਤਿਆਰ ਨਹੀਂ ਆ। ਇਹ ਭਾਈ ਸਾਹਿਬ, ਤੁਹਾਡੇ ਵਾਸਤੇ ਲੜਾਈ ਹੈ। ਅਗਰ ਆਪਾਂ ਇਕੱਠੇ ਹੋ ਕੇ ਲੜਾਂਗੇ ਤਾਂ ਮੈਨੇਜਮੈਂਟ ਦੀ ਕੋਈ ਹਿੰਮਤ ਨਹੀਂ ਪੈਂਦੀ। ਤੁਸੀਂ ਦੇਖਿਆ ਗੋਲਡਨ ਜੁਬਲੀ ਮਨਾਈ ਆਪਾਂ ਨੰਗਲ ਦੇ ਵਿੱਚ, ਛਾਤੀ ਠੋਰ ਕੇ ਦੋ ਦੋ ਤਨਖਾਹ ਲੈ ਕੇ ਦਿੱਤੀਆਂ। ਚੇਅਰਮੈਨ ਡਰ ਗਿਆ ਸਾਡਾ।
ਵਰਕਰ ਯੂਨਿਟੀ ਜਿੰਦਾਬਾਦ! ਵਰਕਰ ਯੂਨਿਟੀ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਕਹਿੰਦੇ ਗੋਲਡਨ ਜੁਬਲੀ ਨੰਗਲ ਦੀ ਹੈ, ਆਪਾਂ ਤਨਖਾਹਾਂ ਦੋ ਦੇਣੀਆਂ ਨੰਗਲ ਨੂੰ। ਮੈਂ ਪ੍ਰਧਾਨ ਤਾਂ ਉੱਥੇ, ਮੈਂ ਕਿਹਾ ਸਾਡੀ BBMB ਨੂੰ ਹਰੇਕ ਬੰਦੇ ਨੂੰ ਤਨਖਾਹ ਮਿਲਣੀ ਦੋ। ਤਲਵਾੜਾ ਵੀ ਦੋ ਤਨਖਾਹਾਂ ਦਵਾਈਆਂ ਸਾਨੂੰ, ਮਿਲੀਆਂ ਕਿ ਨਹੀਂ ਮਿਲੀਆਂ? ਸੁੰਦਰ ਨਗਰ ਵੀ ਦਵਾਈਆਂ, ਦੋ ਤਨਖਾਹਾਂ ਮਿਲੀਆਂ। ਅੱਜ ਤੁਹਾਡੀ ਗੋਲਡਨ ਜੁਬਲੀ ਸੁੰਨੀ ਚਲੇ ਗਈ। ਕਿੱਥੇ ਮਾਨਤਾ ਵਾਲੇ ਬੰਦੇ ਗਏ ਵੇ ਤੇ? ਕਿਹੜੀ ਕੋਸ਼ਿਸ਼ ਕੀਤੀ ਉਹਨਾਂ ਨੇ ਗੋਲਡਨ ਜੁਬਲੀ ਦੀ? ਕੋਈ ਕੋਸ਼ਿਸ਼ ਨਹੀਂ ਕੀਤੀ, ਕੋਈ ਲੜਾਈ ਨਹੀਂ ਲੜੀ। ਕਿਸੇ ਮੰਤਰੀ ਨੂੰ ਜਾ ਕੇ ਮਿਲ ਲੈਂਦੇ। ਇਹ ਕ੍ਰਿਸ਼ਨ ਕੁਮਾਰ ਸਾਡਾ ਸੈਕਟਰੀ, ਉਹ ਮਨਾ ਕਰ ਗਿਆ ਕਿ ਅਸੀਂ ਭਾਰ ਨਹੀਂ ਚੱਕ ਸਕਦੇ। ਕਿਉਂ ਨਹੀਂ ਚੱਕ ਸਕਦੇ ਭਾਰ? ਐਡਾ ਵੱਡਾ ਪ੍ਰੋਜੈਕਟ ਤਲਵਾੜਾ, ਨੰਗਲ, ਸੁੰਦਰ ਨਗਰ, ਐਡੀ ਵੱਡੀ ਬਿਜਲੀ ਬਣਾ ਕੇ ਤੁਹਾਨੂੰ ਦਿਆ ਕਰਦੇ, 27 ਪੈਸੇ ਯੂਨਿਟ ਵੀ ਨਹੀਂ ਬਿਜਲੀ ਪੈਂਦੀ। ਸਾਰਾ ਖਰਚਾ ਕੱਢ ਕੇ, EMPLOYEES ਦੀ ਤਨਖਾਹ ਕੱਢ ਕੇ, ਸਾਰਾ ਖਰਚਾ ਕੱਢ ਕੇ 27 ਪੈਸੇ ਸਾਡੇ ਬਿਜਲੀ ਦੀ ਸਾਨੂੰ ਯੂਨਿਟ ਮਿਲਦਾ। ਅਸੀਂ ਕਿੰਨੇ ਪੈਸੇ ਦਿਆ ਕਰਦੇ? 2.5 ਰੁਪਏ, 5 ਰੁਪਏ, 7 ਰੁਪਏ ਅਸੀਂ ਵੇਚਿਆ ਕਰਦੇ। ਪਰ ਵਰਕਰਾਂ ਵਾਸਤੇ ਕਹਿੰਦੇ ਪੈਸੇ ਹੈ ਨਹੀਂ। ਜਿਹੜਾ ਬੰਦਾ 30 ਸਾਲ ਤੋਂ OT ਮੇਟ ਲੱਗਿਆ, ਕਲਾਸ 4 ਲੱਗਿਆ, ਉਹ ਕਲਾਸ 4 ਬੈਠਾ, ਉਹਦੀ ਪ੍ਰਮੋਸ਼ਨ ਨਹੀਂ ਹੋ ਸਕੀ। ਕਿਉਂ ਨਹੀਂ ਹੋ ਸਕੀ? ਕਿਉਂਕਿ ਇੰਟਕ ਮਾਨਤਾ ਚ ਨਹੀਂ ਸੀ। ਜਦੋਂ ਇੰਟਕ ਮਾਨਤਾ ਚ ਹੁੰਦੀ, ਉਸ ਵੇਲੇ ਤੁਸੀਂ ਦੇਖੋ ਪ੍ਰਮੋਸ਼ਨਾਂ ਵੀ ਹੁੰਦੀਆਂ, ਕੰਮ ਵੀ ਹੁੰਦੇ ਆ। ਪਰ ਅੱਜ ਸਾਰੇ ਲੋਕੀ ਦੇਖਿਆ ਕਰਦੇ, ਅੱਖਾਂ ਬਾਕ ਬਾਕ ਕੇ ਦੇਖਦੇ, ਭਾਈ ਸਾਡਾ ਕੰਮ ਕਦ ਹੋਣਾ? ਮੈਂ ਤਾਂ ਰਿਟਾਇਰ ਹੋਣ ਵਾਲਾ ਹੋ ਗਿਆ, ਮੇਰੀ ਪ੍ਰਮੋਸ਼ਨ ਹੀ ਨਹੀਂ ਹੋਈ, ਮੈਂ ਰਿਟਾਇਰ ਹੋਣ ਜੋਗਾ ਹੋ ਗਿਆ। ਮੇਰੇ ਪਰਿਵਾਰ ਨੂੰ ਕੋਈ ਫੈਸਿਲਿਟੀ ਨਹੀਂ ਮਿਲੀ, ਨਾ ਹਸਪਤਾਲ ਦੀ ਫੈਸਿਲਿਟੀ ਹੈ, ਨਾ ਹੋਰ ਫੈਸਿਲਿਟੀ ਹੈ। ਲਿਖਿਆ ਤੁਹਾਡੇ ਡਿਮਾਂਡ ਚ ਇਹਦੇ ਵਿੱਚ ਜਿਹੜਾ ਚੋਣ ਮਨੋਰਥ ਪੱਤਰ ਹੈ ਕਿ ਤੁਹਾਡੇ ਪੇਰੈਂਟਸ ਨੂੰ, ਤੁਹਾਡੀ ਫੈਮਿਲੀ ਨੂੰ ਬਕਾਇਦਾ ਪੂਰੀ ਟ੍ਰੀਟਮੈਂਟ ਦਾ ਹਿੱਸਾ ਮਿਲਿਆ ਜਾਊਗਾ। ਆਪ
16 ਤਰੀਕ ਨੂੰ ਚੜ੍ਹਦੇ ਸੂਰਜ ਤੇ ਮੋਹਰਾਂ ਲਾ ਕੇ ਆਪਣੀ ਸਾਰਿਆਂ ਦੀ ਮੱਤ ਸਾਨੂੰ ਦਿਓ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੀ ਸਾਰਿਆਂ ਦੀ ਮੱਤ ਮੁਤਾਬਕ, ਤੁਹਾਡੀ ਸਾਰਿਆਂ ਦੀ ਅਕਲ ਦੇ ਨਾਲ ਜਿਹੜੇ ਸਾਡੇ ਸਾਰਿਆਂ ਦੇ ਸਾਂਝੇ ਕੰਮ ਆ, ਉਹ ਕੰਮਾਂ ਨੂੰ ਅਸੀਂ ਕਰਾਂਗੇ। ਤੇ ਇਹ ਸਾਡਾ ਉਸ ਕ੍ਰਾਂਤੀਕਾਰੀ ਸ਼ਹੀਦ ਭਗਤ ਸਿੰਘ ਦੀ ਸਹੁੰ ਖਾ ਕੇ ਕਹਿੰਦੇ ਆ, ਕਿਉਂਕਿ ਅਸੀਂ ਉਹਨੂੰ ਮੰਨਦੇ ਆ, ਉਹਦੀ ਸੋਚ ਹੈ ਸਾਡੇ ਅੰਦਰ।
ਇਨਕਲਾਬ ਜਿੰਦਾਬਾਦ!
ਤੇ ਅਸੀਂ ਕਹਿੰਦੇ ਹਾਂ, ਵਿਸ਼ਵਾਸਘਾਤ ਤੁਹਾਡੇ ਨਾਲ ਹੋਊ, ਵਿਸ਼ਵਾਸ ਰੱਖਿਓ। ਇੰਨਾ ਦੱਸਦੇ ਆ, ਤੁਹਾਨੂੰ ਪਤਾ ਲੱਗੂਗਾ ਕਿ ਅਸਲੀ ਟ੍ਰੇਡ ਯੂਨੀਅਨ ਦੇ ਕੰਮ ਕੀ ਹੁੰਦੇ ਆ, ਕਿੱਦਾਂ ਟ੍ਰੇਡ ਯੂਨੀਅਨ ਚੱਲਦੀ ਆ, ਉਹ ਚਲਾ ਕੇ ਦੱਸਾਂਗੇ। ਤੇ ਇਸ ਕਰਕੇ ਸਾਥੀਓ, ਇਹੀ ਟੀਮ ਚਲਾ ਕੇ ਦੱਸੂਗੀ। ਨੰਗਲ ਵਿੱਚ ਸਾਡੀ ਟੀਮ ਨੇ ਚਲਾ ਕੇ ਦੱਸਿਆ, ਸੁੰਦਰ ਨਗਰ 'ਚ ਸਾਡੀ ਟੀਮ ਹੈਗੀ ਆ। ਤੇ ਸਾਥੀਓ, ਤਿੰਨੇ ਰਲ ਕੇ ਅਸੀਂ ਪੂਰੇ BBMB ਦੇ ਵਿੱਚ ਪੂਰੇ ਪ੍ਰੋਜੈਕਟਾਂ ਤੇ ਰਲ ਕੇ ਕੰਮ ਕਰਾਂਗੇ, ਸਾਰੀਆਂ ਡਿਮਾਂਡਾਂ ਕਢਾ ਕੇ ਲਿਆਵਾਂਗੇ, ਸਾਰਿਆਂ ਦੇ ਹੱਕ ਹੋਣਗੇ। ਕਿਸੇ ਨੂੰ ਕਿਸੇ ਦਾ, ਕਿਸੇ ਦੇ ਖਿਲਾਫ ਕੋਈ ਚੀਜ਼ ਕਿਸੇ ਦੀ ਨਹੀਂ। ਜਿਹੜਾ ਇਹ ਪਾੜਾ ਪਿਆ, ਇਹ ਪਾੜਾ ਖਤਮ ਕਰਾਂਗੇ, ਮੁਲਾਜ਼ਮ ਨੂੰ ਮੁਲਾਜ਼ਮ ਰੱਖਾਂਗੇ। ਜਿੱਦਾਂ ਮੁਲਾਜ਼ਮ ਹੈ, ਮੁਲਾਜ਼ਮ ਦੀ ਮੈਂ ਜਿੱਦਾਂ ਕਰਦਾ ਵੀ ਨਾ ਜਾਤ ਨਾ ਧਰਮ, ਇੱਕ ਮੁਲਾਜ਼ਮ, ਤੇ ਉਹ ਮੁਲਾਜ਼ਮ ਦੱਸਾਂਗੇ ਵੀ ਇਸ ਚੀਜ਼ ਨਾਲ ਹੁੰਦੀ। ਇਹੀ ਸਾਥੀਓ ਅਪੀਲ ਆ ਸਾਰਿਆਂ ਨੂੰ ਕਿ ਸਾਰੇ ਸਾਥੀ ਇੱਕ ਵਾਰੀ ਸਾਰੇ ਭੁੱਲ ਜਾਓ ਕਿ ਕਈ ਸਾਥੀ ਸੋਚਦੇ ਆ ਨਾ, ਇਹ ਇਮੋਸ਼ਨਲ ਨਹੀਂ ਆਉਣਾ ਇਸ ਵਾਰੀ। ਸਾਥੀ ਕਹਿੰਦੇ ਮੈਂ ਤਾਂ ਉਹਦੇ ਨਾਲ ਹੀ ਬੱਝਿਆ, ਮੈਂ ਤਾਂ ਕਦੀ ਹੋਰ ਕਿਸੇ ਨੂੰ ਵੋਟ ਪਾਈ ਹੀ ਨਹੀਂ, ਮੈਂ ਜੀ ਉਹਦੇ ਨਾਲ ਪਿਆਰ ਮੁਹੱਬਤ ਹੈ ਮੇਰਾ ਬਹੁਤ, ਮੈਂ ਤਾਂ ਉਹਦੇ ਨਾਲ ਹੀ ਚੱਲਣਾ। ਸਾਥੀਓ, ਇਸ ਵਾਰੀ ਇਹ ਨਹੀਂ, ਮੁਲਾਜ਼ਮ ਹਿੱਤ ਨੂੰ ਮੋਹਰੇ ਰੱਖਿਓ, ਮੁਲਾਜ਼ਮਾਂ ਦੇ ਕੰਮਾਂ ਨੂੰ ਮੋਹਰੇ ਰੱਖਣਾ ਤੇ ਉਹ ਚੀਜ਼ਾਂ ਛੱਡ ਦਿਓ ਇੱਕ ਵਾਰੀ। ਸਾਰਿਆਂ ਨੇ ਸਾਥ ਜ਼ਰੂਰ ਦਿੱਤਾ, ਇਮੋਸ਼ਨਲ ਹੋ ਕੇ ਨਹੀਂ ਵੋਟ ਪਾਣੀ ਇਸ ਵਾਰੀ ਕਿਸੇ ਨੇ। ਸਾਥੀਓ, ਇੱਕ ਵਾਰੀ ਉਹਨੂੰ ਛੱਡ ਕੇ ਸਾਡੇ ਮਗਰ ਵੀ ਖੜ ਕੇ ਦੱਸੋ ਨਾ। ਮੈਂ ਤੁਹਾਨੂੰ ਅੱਗੇ ਪਹਿਲਾਂ ਸੁਣਾ ਕੇ ਵੀ ਗਿਆ ਸੀ ਗੱਲ, ਉਹ ਸਾਥੀ ਕਹਿੰਦਾ ਵੀ ਦੁਬਾਰਾ ਰਿਪੀਟ ਕਰ ਦਿੰਦਾ ਅੱਜ। ਤੇ ਗੱਲ ਇਹ ਆ ਵੀ ਜਿਵੇਂ ਉਹ ਭੱਲਾ ਸਾਹਿਬ ਵਾਲੀ ਗੱਲ ਕਿ ਸਾਥੀ ਨੇ ਉਹ ਜਿਹੜੇ ਨਾਲ ਬਾਲ ਮੁਕੰਦ ਸ਼ਰਮਾ, ਉਹ ਭੱਲਾ ਸਾਹਿਬ ਨੂੰ ਕਹਿਣ ਲੱਗਿਆ ਵੀ ਉਹ ਫਲਾਣਾ ਬੰਦਾ ਆਪਣੀਆਂ ਮੁੱਛਾਂ ਤੇ ਨਿੰਬੂ ਟਿਕਾ ਲੈਂਦਾ। ਤੇ ਉਹ ਭੱਲਾ ਕਹਿਣ ਲੱਗੇ ਵੀ ਇਹ ਚ ਕਿਹੜੀ ਵੱਡੀ ਗੱਲ ਆ? ਉਹ ਕਹਿੰਦਾ, ਤੁਸੀਂ ਟਿਕਾ ਲਓਗੇ? ਕਹਿੰਦਾ, ਲੈ ਉਹਨੂੰ ਕਹਿ ਜਿਹੜੀ 20 ਕਿੱਲੇ ਜ਼ਮੀਨ ਆ ਨਾ, ਉਹਦੀ ਮੇਰੇ ਨਾਂ ਕਰ ਦੇ, ਫੇਰ ਚਾਹੇ ਮੇਰੀਆਂ ਮੁੱਛਾਂ ਤੇ ਸੰਤਰੇ ਟਿਕਾ ਲਈਂ। ਤੇ ਗੱਲ ਉਹੀ ਆ ਸਾਥੀਓ, 16 ਤਰੀਕ ਨੂੰ ਇਹ ਸਾਰਾ ਕੁਝ ਭੁੱਲ ਭੱਲ ਕੇ, ਖੁੰਡੇ ਖੰਡੇ ਸਭ ਤੁੜਾ ਕੇ, ਇੱਕ ਵਾਰੀ ਸਾਰੇ ਰਲ ਕੇ ਇਮਾਨਦਾਰੀ ਨਾਲ ਆਪਣੀ ਮੱਤ ਸਾਨੂੰ ਦੇ ਦਿਓ, ਸਾਡੇ ਮਗਰ ਖੜੋ, ਫੇਰ ਸਾਡੀਆਂ ਮੁੱਛਾਂ ਤੇ ਵੀ ਸੰਤਰੇ ਟਿਕਾ ਲਿਓ।
ਵਰਕਰ ਯੂਨਿਟੀ ਜਿੰਦਾਬਾਦ! ਵਰਕਰ ਯੂਨਿਟੀ ਜਿੰਦਾਬਾਦ!
ਇਹੀ ਗੁਜ਼ਾਰਿਸ਼ ਆ ਸਾਰਿਆਂ ਨੂੰ ਸਾਥੀਓ, ਅਪੀਲ ਕਰਦੇ ਆ ਕਿ 16 ਤਰੀਕ ਨੂੰ ਆਪਣੀ ਕੱਲੀ ਕੱਲੀ ਵੋਟ ਸਾਰੇ ਸਾਥੀ ਚੜ੍ਹਦੇ ਸੂਰਜ ਤੇ ਪਾਓ ਤੇ ਸਾਡੀ ਟੀਮ ਨੂੰ ਕਾਮਯਾਬ ਕਰੋ। ਅਸੀਂ ਸਾਰੇ ਰਲ ਕੇ ਤੁਹਾਡੇ ਸਾਰੇ ਕੰਮ ਕਰਾਂਗੇ, ਚਾਹੇ ਉਹ ਪੰਜਾਬ ਦੇ, ਚਾਹੇ ਹਰਿਆਣੇ, ਰਾਜਸਥਾਨ, ਜਿੱਥੇ ਦੇ ਵੀ ਹੋਣਗੇ, ਜਿਹੜੇ ਸਾਥੀਆਂ ਦੇ ਕੰਮ ਹੋਣਗੇ, ਕੋਈ ਰੁਕਣ ਨਹੀਂ ਦਿੱਤੇ ਜਾਣਗੇ, ਕਿਸੇ ਨੂੰ ਇੱਥੋਂ ਜਾਣ ਨਹੀਂ ਦਿੱਤਾ ਜਾਊਗਾ ਸਾਥੀਓ। ਇਹ ਤੁਹਾਡੇ
ਉਹ ਇੱਥੇ ਤੱਕ ਪਹੁੰਚ ਜਾਂਦਾ ਕਿ ਵੀ ਮੈਂ ਤੇਰੀ ਪੈਨਸ਼ਨ ਨਹੀਂ ਲੱਗਣ ਦੇਣੀ, ਮੈਂ ਦੇਖਦਾ ਤੂੰ ਇੱਥੇ ਕਿੱਦਾਂ 3 ਮਹੀਨੇ ਨੌਕਰੀ ਕਰੂਗਾ। ਠਾਕਰ ਸਾਹਿਬ, ਲੋਕਾਂ ਨੇ ਪ੍ਰਧਾਨ ਚੁਣਿਆ, ਕੋਈ ਥਾਣੇਦਾਰ ਨਹੀਂ ਚੁਣਿਆ।
ਹੁਣ ਲੋਕਾਂ ਨੇ ਤੁਸੀਂ ਇਦਾਂ ਦੀਆਂ ਵੰਡੀਆਂ ਪਾ ਲਈਆਂ, ਤੁਸੀਂ ਜਿਹੜੀ ਖੇਤੀ ਬੋਤੀ ਨਾ, ਉਹ 20 ਸਾਲ ਨਹੀਂ ਕੱਟੀ ਜਾਣੀ ਤੁਹਾਡੇ ਤੋਂ। ਹੁਣ ਲੋਕਾਂ ਨੇ ਤੁਹਾਡੀ ਠਾਕਰੀ ਵੀ ਖੋਹ ਲੈਣੀ, ਪ੍ਰਧਾਨਗੀ ਵੀ ਖੋਹ ਲੈਣੀ, ਤੁਹਾਨੂੰ 20 ਸਾਲ ਮਹਾਜਨੀ ਸਿਖਾਣੀ ਹੈ। ਕਿੱਕਰਾਂ ਦੇ ਫੁੱਲਾਂ ਦੀ ਕੌਣ ਕਰੂਗਾ ਰਾਖੀ, ਕੱਲੀ ਬਹਿ ਕੇ ਸੋਚੀ ਜਾਈਂ। ਉਹ ਆੜੀ ਤੁਹਾਡੀ ਪੋਜੀਸ਼ਨ ਜਿਹੜੀ ਹੈ ਬਣ ਚੁੱਕੀ ਹੈ। ਮੈਂ ਸਾਦਰਿਤ ਆਮੰਤਰਿਤ ਕਰਵਾਂਗਾ ਆਪਣੇ ਨੰਗਲ ਤੋਂ ਜਨਰਲ ਸੈਕਟਰੀ ਸ਼੍ਰੀ ਨਵੀਨ ਸ਼ਰਮਾ ਜੀ।
ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਰਵਿੰਦਰ ਰਵੀ ਜੀ, ਇਹਨਾਂ ਦੀ ਰਹਿਨੁਮਾਈ 'ਚ ਇਲੈਕਸ਼ਨ ਲੜ ਹੋ ਰਿਹਾ ਔਰ ਪਹਿਲੇ ਵੀ ਦੱਸ ਕੇ ਜਾ ਚੁੱਕੇ ਕਿ ਸੁੰਦਰ ਨਗਰ ਨੰਗਲ 'ਚ ਇੰਟਕ ਪਹਿਲੇ ਹੀ ਜਿੱਤ ਕੇ ਆਪਣਾ ਕੰਮ ਕਰ ਰਹੀ ਹੈ ਔਰ ਅਗਰ ਸਾਡੀ ਟੀਮ ਇੱਥੇ ਵੀ ਆ ਜਾਂਦੀ ਹੈ ਤਾਂ ਸਾਡੀ ਇੱਕ ਹੋਰ ਬਾਂਹ ਵਧੇਗੀ, ਸਾਡੇ ਵਾਸਤੇ ਇੱਕ ਹੋਰ ਹੌਸਲੇ ਵਾਲੀ ਗੱਲ ਹੋਏਗੀ। ਸਭ ਤੋਂ ਪਹਿਲੇ ਤਾਂ ਮੈਂ ਦੱਸਾਂਗਾ ਕਿ ਵੀ ਜਿਹੜੇ ਬੰਦੇ ਇੱਥੇ ਗੱਲ ਕਰਕੇ ਗਏ ਆ ਨਾ ਕਿ ਉਹ ਡਰਾਉਂਦੇ ਪਏ, ਉਹ ਧਮਕਾਉਂਦੇ ਪਏ, ਤੈਨੂੰ ਲੱਗਣ ਨਹੀਂ ਦੇਵਾਂਗੇ ਤੈਨੂੰ। ਦੁਨੀਆ 'ਚ ਕੋਈ ਮਾਂ ਦਾ ਲਾਲ ਇੱਦਾਂ ਦਾ ਪੈਦਾ ਨਹੀਂ ਹੋਇਆ ਜਿਹੜਾ ਕਿਸੇ ਦੀ ਪ੍ਰਮੋਸ਼ਨ ਰੋਕ ਦੂਗਾ, ਕਿਸੇ ਦੀ ਇੰਡਕਸ਼ਨ ਰੋਕ ਦੂਗਾ, ਕਿਸੇ ਦੀ ਟ੍ਰਾਂਸਫਰ ਕਰਾ ਦੂਗਾ। ਜੇ ਕੋਈ ਇੱਦਾਂ ਦਾ ਪੈਦਾ ਹੋਇਆ, ਅੱਜ ਸਾਹਮਣੇ ਆ ਜੇ, ਅੱਜ ਹੀ ਹੁਣ ਦੱਸ ਦਾਂਗੇ ਕਿ ਕਿੱਦਾਂ ਟ੍ਰਾਂਸਫਰਾਂ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ, ਕਿੱਦਾਂ ਇੰਡਕਸ਼ਨ ਨੂੰ ਰੋਕਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ, ਕਿੱਦਾਂ ਹੋਰ ਕੰਮ ਨੂੰ ਰੋਕਣ ਦੀਆਂ ਧਮਕੀਆਂ ਦਿੰਦੀਆਂ। ਇੱਦਾਂ ਦਾ ਕੋਈ ਮਾਂ ਦਾ ਲਾਲ ਪੈਦਾ ਨਹੀਂ ਹੋਇਆ। ਮੈਂ ਸਭ ਤੋਂ ਪਹਿਲੇ ਕਹਾਂਗਾ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਇਲੈਕਸ਼ਨ ਵਿੱਚ ਕਿਸੇ ਤੋਂ ਡਰਨ ਦੀ ਲੋੜ ਨਹੀਂ। ਆ ਬੜੀ ਅੱਛੀ ਟੀਮ ਹੈ, ਸਾਡੀ ਟੀਮ ਹੈ। ਜਿੱਥੇ ਸਾਨੂੰ ਲਾਓਗੇ, ਜਿੱਥੇ ਸਾਨੂੰ ਖੜਾ ਕਰੋਗੇ, ਜਿੱਥੇ ਸਾਡੀ ਸੇਵਾ ਦੀ ਲੋੜ ਹੋਗੀ, ਅਸੀਂ 24 ਘੰਟੇ ਤੁਹਾਡੇ ਨਾਲ ਖੜ੍ਹਨ ਨੂੰ ਤਿਆਰ ਹੈਗੇ ਆ। ਕਿਸੇ ਤੋਂ ਕੋਈ ਬੰਦਾ, ਚਾਹੇ ਪ੍ਰਧਾਨ ਹੋਵੇ, ਸੈਕਟਰੀ ਹੋਵੇ, ਚਾਹੇ ਕੋਈ ਅਫਸਰ ਹੋਵੇ, ਚਾਹੇ ਬੋਰਡ ਦਾ ਹੋਵੇ ਤੇ ਚਾਹੇ ਬੀਕੇਸੀ ਦਾ ਹੋਵੇ, ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ। ਅਸੀਂ ਖੜੇ ਆ, ਅਸੀਂ ਇਹੀ ਲੜਾਈਆਂ ਰੋਜ਼ ਹੀ ਲੜਦੇ ਹੈਗੇ ਆ। 25 ਬੰਦੇ ਇਹਨਾਂ ਵਰਗੇ ਸਾਡੇ ਕੋਲ ਲੰਘਦੇ ਆ, 25 ਨੂੰ ਸਬਕ ਸਿਖਾ ਕੇ ਜਾਈਦਾ ਹੈਗਾ। ਇਸ ਲਈ ਸਭ ਤੋਂ ਪਹਿਲੇ ਕੋਈ ਡਰ ਨਿਕਾਲ ਕੇ ਆਪਣੇ
ਕੋਈ ਜਾਨਵਰ ਵੀ ਹੈ, ਉਹ ਵੀ ਥੱਲੇ ਨਾ ਸਫਾਈ ਕਰਕੇ ਬਹਿੰਦਾ ਹੈ। ਤੇ ਇਸੇ ਕਰਕੇ ਇਹਨਾਂ ਨੇ ਕੋਈ ਕੰਮ ਨਹੀਂ ਸਮਾਰਿਆ ਸਾਥੀਓ, ਸਾਰਾ ਜੋ ਵੀ ਹੈ ਹੋਰ ਵਿਗਾੜਤਾ। ਜਿਹੜੀਆਂ ਚਾਰ ਇੱਟਾਂ ਲੱਗੀਆਂ ਸੀ ਪਹਿਲਾਂ 20 ਸਾਲ, 20 ਸਾਲ ਤੋਂ ਪਹਿਲਾਂ, ਉਹਨਾਂ ਵਿੱਚੋਂ ਦੋ ਉਹਨਾਂ ਨੇ ਪੱਟਤੀਆਂ, ਜਿਹੜੀਆਂ ਦੋ ਬਚੀਆਂ ਸੀ ਉਹ ਇਹਨਾਂ ਨੇ ਪੱਟਤੀਆਂ। ਕੋਈ ਕਸਰ ਨਹੀਂ ਛੱਡੀ। ਜੇਕਰ ਦੇਖਿਆ ਜਾਵੇ ਤਾਂ ਇਹਨਾਂ ਦੀ ਨੀਅਤ ਹੀ ਸਾਫ਼ ਨਹੀਂ ਹੈਗੀ। ਜਿਹੜੇ ਸਾਡੇ ਕੰਟਰੈਕਟ ਵਾਲੇ ਸਾਥੀ ਹੈ, ਜਿੱਦਾਂ ਕਿ ਉਹ ਰੈਗੂਲਰ ਕਿਉਂ ਨਹੀਂ ਹੋ ਰਹੇ? ਰੈਗੂਲਰ ਇਹ ਨਹੀਂ, ਇਹ ਉੱਥੇ ਜਾ ਕੇ ਲੱਕੜ ਦੇ ਮੁੰਡੇ ਦਿੰਦੇ ਆ, ਕਹਿੰਦੇ ਜੀ ਇਹਨਾਂ ਦੇ 10 ਸਾਲ ਦੀ ਪਾਲਿਸੀ ਲਾਗੂ ਕਰੋ, ਇਹ ਰੈਗੂਲਰ ਨਹੀਂ ਹੋਣੀ ਚਾਹੀਦੀ, ਇਹਨਾਂ 10 ਸਾਲ ਦੀ ਪਾਲਿਸੀ ਲਾਗੂ ਕਰੋ। ਜੇਕਰ ਸਾਡੇ ਤੇ 10 ਸਾਲ ਦੀ ਪਾਲਿਸੀ ਲਾਗੂ ਹੁੰਦੀ ਹੈ, 3 ਸਾਲ ਸਾਡਾ ਪ੍ਰੋਵੀਜ਼ਨਲ ਪੀਰੀਅਡ ਹੋ ਜਾਣਾ, 13 ਸਾਲ ਸਾਡੇ ਬਰਬਾਦ ਹੋ ਜਾਣੇ ਆ। ਜੇਕਰ 13 ਸਾਲ ਬਰਬਾਦ ਹੋ ਗਏ, ਮਤਲਬ ਇਹਨਾਂ ਨੂੰ ਇਹ ਹੈ ਕਿ ਠੱਲ ਪਈ ਇਹਨਾਂ ਦੇ ਕੰਮ 'ਚ। ਕਿ ਯੂਨੀਅਨ ਦੇ ਨੁਮਾਇੰਦਿਆਂ ਨੂੰ ਅਸੀਂ ਇਸ ਕਰਕੇ ਚੁਣਦੇ ਹਾਂ ਕਿ ਇਹ ਮਾੜੇ ਕੰਮ ਕਰਨ? ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਦੇਸ਼ ਦੀ ਤਰੱਕੀ ਹੋਵੇ, ਸਾਡੀ ਸੋਚ ਹੀ ਰੋਡ ਐਂਡ ਪੋਰਟ ਹੈ। ਜੇਕਰ ਅਸੀਂ ਸੋਚੀਏ, ਅਮਰੀਕਾ ਨੇ ਤਰੱਕੀ ਕਿੱਦਾਂ ਕੀਤੀ? ਅਮਰੀਕਾ ਨੇ ਤਰੱਕੀ ਐਦਾਂ ਨਹੀਂ ਕੀਤੀ, ਉਹਨੇ ਬਹੁਤ ਜ਼ਿਆਦਾ ਸਟਰਗਲ ਕੀਤੀ ਹੈ। ਸਟਰਗਲ ਕਿੱਦਾਂ ਕੀਤੀ? ਉਹਨੇ ਰੋਡ ਐਂਡ ਪੋਰਟ ਬਣਾਏ, ਪਹਿਲਾਂ ਰੋਡ ਬਣਾਏ, ਫਿਰ ਪੋਰਟ ਬਣਾਏ, ਕਿਉਂਕਿ ਹਰ ਇੱਕ ਚੀਜ਼ ਨੂੰ ਨੇੜੇ ਕੀਤਾ। ਉਹੀ ਸੋਚ ਸਾਡੀ ਹੈ, ਅਸੀਂ ਰੋਡ ਐਂਡ ਪੋਰਟ ਦੇ ਤਰਜ਼ ਤੇ ਕੰਮ ਕਰਨਾ ਚਾਹੁੰਦੇ ਹਾਂ। ਉਹ ਕਿੱਦਾਂ ਹੋਊਗਾ? ਉਹ ਆਪ ਸਭ ਦੇ ਸਾਥ ਨਾਲ।
ਮੈਂ ਬਹਾਦਰ ਚੰਦ ਅਰੋੜਾ, ਪ੍ਰਧਾਨ ਰਾਸ਼ਨ ਡਿਪੂ ਹੋਲਡਰ ਨਵਾਂਸ਼ਹਿਰ। ਔਰ ਮੈਂ ਸਾਰੇ ਆਪਣੇ ਕਾਰਡ ਹੋਲਡਰਾਂ ਮੂਹਰੇ ਇੱਕ ਬੇਨਤੀ ਕਰਦਾ ਵੀ ਜਿਨ੍ਹਾਂ ਈ-KYC ਨਹੀਂ ਕਰਾਈ ਸੀਗੀ, ਕਾਫੀ ਦੇਰ ਤੋਂ ਅਸੀਂ ਮੁਹੱਲਿਆਂ 'ਚ ਵੀ ਕੈਂਪ ਲਾਏ, ਡਿਪੂਆਂ 'ਤੇ ਵੀ ਕੈਂਪ ਲਾਏ ਔਰ ਘਰ ਘਰ ਜਾਣ ਦੀ ਵੀ ਆਪਾਂ ਪੂਰੀ ਕੋਸ਼ਿਸ਼ ਕੀਤੀ, ਲੇਕਿਨ ਉਹਦੇ ਵਿੱਚ ਚੰਦ ਕੁ ਬੰਦੇ ਜਿਹੜੇ ਰਹਿ ਗਏ ਆ, ਉਹ ਸਾਡੇ ਆਪਣੇ ਇੰਸਪੈਕਟਰ ਅਸ਼ੋਕ ਕੁਮਾਰ ਜੀ ਨੇ ਬੜੇ ਉਪਰਾਲੇ ਦੇ ਨਾਲ, ਬੜੀ ਮਿਹਨਤ ਦੇ ਨਾਲ ਅੱਜ ਉਹ ਜੋ ਕੰਮ ਸਾਡਾ ਬਕਾਇਆ ਰਹਿੰਦਾ ਆ, ਬੜੀ ਹਿੰਮਤ ਔਰ ਦਲੇਰੀ ਨਾਲ ਕਰ ਰਹੇ ਆ। ਔਰ ਮੈਂ ਆਪਣੇ ਸਭੀ ਇਹਨਾਂ ਕਾਰਡ ਹੋਲਡਰਾਂ ਨੂੰ ਬੇਨਤੀ ਕਰਦਾ ਕਿ ਉਹ ਜਲਦੀ ਤੋਂ ਜਲਦੀ KYC ਕਰਾਉਣ, ਤਾਂ ਕਿ ਉਹਨਾਂ ਦਾ ਰਾਸ਼ਨ ਕਾਰਡ ਦੇ ਵਿੱਚੋਂ ਨਾਂ ਨਾ ਕੱਟ ਹੋਵੇ ਔਰ ਉਹਨਾਂ ਦਾ ਜਿਹੜਾ ਰਾਸ਼ਨ ਆ ਉਹ ਬੰਦ ਨਾ ਹੋ ਜਾਵੇ। ਇਸ ਕਰਕੇ ਮੈਂ ਫੇਰ ਦੁਬਾਰਾ ਜਿਹੜੇ ਬਜ਼ੁਰਗ ਸਾਡੇ ਹੈਗੇ ਆ, ਜਿਹੜੇ ਰਾਸ਼ਨ ਡਿਪੂ 'ਤੇ ਜਾਂ ਦਫ਼ਤਰ ਨਹੀਂ ਵੀ ਜਾ ਸਕਦੇ, ਉਹਨਾਂ ਦਾ ਸਾਡੇ ਅਸ਼ੋਕ ਕੁਮਾਰ ਇੰਸਪੈਕਟਰ ਜੀ ਨੇ ਇਹ ਇੱਕ ਕੰਮ ਸ਼ੁਰੂ ਕੀਤਾ ਤਾਂ ਕਿ ਉਹ ਘਰ ਜਾ ਕੇ ਵੀ ਉਹਨਾਂ ਦਾ ਅੰਗੂਠਾ ਲਵਾ ਸਕਦੇ ਆ ਔਰ ਉਹਨਾਂ ਦੀ KYC ਘਰ ਜਾ ਕੇ ਵੀ ਕਰ ਸਕਦੇ ਆ। ਇੰਨਾ ਹੀ ਕਹਿੰਦਾ ਹੋਇਆ ਮੈਂ ਫੇਰ ਰਾਸ਼ਨ ਡਿਪੂ ਹੋਲਡਰਾਂ ਨੂੰ ਇਹ ਵੀ ਬੇਨਤੀ ਕਰਦਾ ਔਰ ਜਿਹੜੀ ਵੀ ਲਿਸਟ ਬਕਾਇਆ ਬੈਲੈਂਸ ਹੈਗੀ ਆ, ਉਹ ਹਰ ਇਕੱਲੇ ਇਕੱਲੇ ਡਿਪੂ 'ਤੇ ਸਾਡੇ ਅਸ਼ੋਕ ਇੰਸਪੈਕਟਰ ਸਾਹਿਬ ਨੇ ਪਹੁੰਚਾ ਦਿੱਤੀ ਆ ਔਰ ਆਪਣੇ ਡਿਪੂਆਂ 'ਤੇ ਜਾ ਕੇ ਜਲਦੀ ਤੋਂ ਜਲਦੀ ਉਹ KYC ਕਰਾਓ ਤਾਂ ਕਿ ਸਾਡੇ ਮਹਿਕਮੇ ਨੂੰ ਵੀ ਕੋਈ ਇੱਦਾਂ ਦੀ ਤਕਲੀਫ ਨਾ ਹੋਵੇ ਔਰ ਸਾਡੇ ਡਿਪੂ ਹੋਲਡਰ ਨੂੰ ਵੀ ਕੋਈ ਇੱਦਾਂ ਤਕਲੀਫ ਨਾ ਹੋਵੇ। ਇਸ ਕਰਕੇ ਮੈਂ ਸਾਰੇ ਫੇਰ ਕਾਰਡ ਹੋਲਡਰਾਂ ਨੂੰ ਬੇਨਤੀ ਕਰਦਾ, ਜਿਹੜੇ ਵੀ ਬੈਲੈਂਸ ਰਹਿੰਦੇ, ਬਕਾਇਆ ਰਹਿੰਦੇ ਆ, ਉਹ ਜਲਦੀ ਜਲਦੀ ਆਪਣੇ ਡਿਪੂਆਂ 'ਤੇ ਔਰ ਨਹੀਂ ਤਾਂ ਜਾ ਕੇ ਦਫ਼ਤਰ ਅਸ਼ੋਕ ਇੰਸਪੈਕਟਰ ਜੀ ਨੂੰ ਮਿਲ ਸਕਦੇ ਆ, ਉੱਥੋਂ ਜਾ ਕੇ ਆਪਣੀ KYC ਕਰਾਉਣ। ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।